ਸਤਿ ਸ਼੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ। ਅੱਜ ਆਪਾਂ ਜੂਸ ਬਣਾ ਕੇ ਤਿਆਰ ਕਰਾਂਗੇ। ਜੂਸਰ ਤੇ ਸਭ ਦੇ ਘਰ ਹੁੰਦੇ ਆ ਤੇ ਕਈ ਭੈਣ ਭਰਾ ਇਸ ਤਰ੍ਹਾਂ ਦੇ ਵੀ ਹੁੰਦੇ ਆ ਜਿਨ੍ਹਾਂ ਕੋਲ ਜੂਸਰ ਨਹੀਂ ਹੁੰਦਾ ਵੀ, ਤੇ ਆਪਾਂ ਜੂਸ ਮਿਕਸੀ ਵਿੱਚ ਬਣਾ ਕੇ ਤਿਆਰ ਕਰਾਂਗੇ। ਤੇ ਇਹ ਜੂਸ ਜੂਸ ਆਪਾਂ ਘਰ ਵਿੱਚ ਬਿਲਕੁਲ ਸ਼ੁੱਧ ਜੂਸ ਬਣਦਾ ਆ, ਤੇ ਇਹ ਆਪਾਂ ਘਰ ਵਿੱਚ ਜੂਸ ਬਣਾ ਕੇ ਤਿਆਰ ਕਰਾਂਗੇ। ਤੇ ਇੱਥੇ ਮੈਂ ਗਾਜਰਾਂ ਲਈਆਂ ਸੀ, ਦੋ ਔਰੰਜ ਲਏ ਸੀ, ਤੇ ਇੱਥੇ ਆਪਾਂ ਬੀਟਰੂਟ ਲਿਆ ਸੀ ਤੇ ਇੱਕ ਮੈਂ ਆਂਵਲਾ ਲਿਆ ਸੀ। ਤੇ ਗਾਜਰਾਂ ਨਾਲ ਤੇ ਆ ਆਂਵਲੇ ਨਾਲ ਆਂਵਲੇ ਨਾਲ ਬੀਟਰੂਟ ਨਾਲ ਇਹ ਆਪਣਾ ਖੂਨ ਬਣਦਾ ਆ, ਤੇ ਔਰੰਜ ਦੇ ਨਾਲ ਆਪਣਾ ਲੀਵਰ ਵੀ ਸਹੀ ਰਹਿੰਦਾ, ਲੀਵਰ ਫੈਟੀ ਨਹੀਂ ਹੁੰਦਾ ਵੀ। ਤੇ ਹੁਣ ਆਪਾਂ ਸਭ ਤੋਂ ਪਹਿਲਾਂ ਗਾਜਰਾਂ ਨੂੰ ਛਿੱਲ ਲਵਾਂਗੇ। ਛਿੱਲ ਲਈਆਂ ਸੀ ਤੇ ਆਪਾਂ ਗਾਜਰਾਂ ਨੂੰ ਕੱਟ ਲਵਾਂਗੇ। ਬਰੀਕ ਬਰੀਕ ਆਪਾਂ ਗਾਜਰਾਂ ਨੂੰ ਕੱਟ ਕੇ ਤੇ ਆਪਾਂ ਮਿਕਸੀ ਜੱਗ ਵਿੱਚ ਜੂਸ ਬਣਾ ਕੇ ਤਿਆਰ ਕਰਾਂਗੇ। ਤੇ ਬਾਹਰੋਂ ਮਹਿੰਗਾ ਜੂਸ ਆਪਾਂ ਨੂੰ ਪੰਜਾਹ ਰੁਪਏ ਦਾ ਗਲਾਸ ਮਿਲਦਾ, ਤੇ ਆਪਾਂ ਘਰ ਵਿੱਚ ਜੂਸ ਬਣਾ ਕੇ ਰੈਡੀ ਕਰ ਲਵਾਂਗੇ। ਤੇ ਇੱਥੇ ਮੈਂ ਸਾਰੇ ਫਰੂਟ ਗਾਜਰਾਂ ਨੂੰ ਕੱਟ ਲਵਾਂਗੀ। ਤੇ ਇੱਥੇ ਮੈਂ ਜੂਸਰ ਵਾਸਤੇ ਆਪਾਂ ਕੱਟ ਲਿਆ ਸੀ ਔਰੰਜ, ਗਾਜਰਾਂ, ਬੀਟਰੂਟ, ਆਂਵਲਾ, ਤੇ ਹੁਣ ਮੈਂ ਜੂਸ ਦੇ ਜੱਗ ਵਿੱਚ ਪਾ ਦੇਵਾਂਗੀ। ਦੋ ਵਾਰੀ ਕਰਕੇ ਮੈਂ ਥੋੜਾ ਥੋੜਾ ਸਮਾਨ ਪਾ ਕੇ ਇਹਨਾਂ ਨੂੰ ਆਪਾਂ ਗ੍ਰਾਈਂਡ ਕਰ ਲਵਾਂਗੇ। ਤੇ ਥੋੜਾ ਜਿਹਾ ਆਪਾਂ ਇਹਦੇ ਵਿੱਚ ਪਾਣੀ ਨੂੰ ਪਾ ਦੇਵਾਂਗੇ। ਜੱਗ 'ਚ ਪਾ ਕੇ ਹੁਣ ਆਪਾਂ ਇਹਨਾਂ ਨੂੰ ਪੀਸ ਲਵਾਂਗੇ। ਇੱਧਰ ਆਪਾਂ ਮਿਕਸੀ ਜੱਗ ਵਿੱਚ ਇਹ ਗ੍ਰਾਈਂਡ ਕਰ ਲਿਆ ਸੀ, ਤੇ ਤੁਸੀਂ ਦੇਖ ਸਕਦੇ ਕਿੰਨਾ ਵਧੀਆ ਗ੍ਰਾਈਂਡ ਹੋ ਗਿਆ। ਤੇ ਹੁਣ ਆਪਾਂ ਇਹਦੇ ਵਿੱਚ ਇੱਕ ਆਪਾਂ ਇਸ ਤਰ੍ਹਾਂ ਜਾਲੀ ਲਵਾਂਗੇ, ਜੇ ਆਪਣੇ ਕੋਲ ਜਾਲੀ ਹੋਵੇ ਤੇ ਆਪਾਂ ਜਾਲੀ ਨਾਲ ਪੁਣ ਪੁਣ ਲਵਾਂਗੇ ਇਹਨਾਂ ਨੂੰ। ਜੇ ਆਪਣੇ ਕੋਲ ਨਾ ਜਾਲੀ ਇਸ ਤਰ੍ਹਾਂ ਦੀ ਹੋਵੇ, ਫਿਰ ਆਪਾਂ ਜਿਹੜੀ ਆਟਾ ਛਾਨਣ ਵਾਲੀ ਆਪਣੇ ਕੋਲ ਹੈਗੀ ਪੋਣੀ, ਆਟਾ ਛਾਨਣ ਵਾਲੀ ਜਿਹੜੀ ਛਾਨਣੀ, ਆਪਾਂ ਉਹਦੇ ਨਾਲ ਵੀ ਇਹਨੂੰ ਆਪਾਂ ਪੁਣ ਕੇ ਤੇ ਛਾਣ ਕੇ ਤਿਆਰ ਕਰ ਸਕਦੇ ਹਾਂ। ਤੇ ਜੇ ਆਪਾਂ ਉਹਦੇ ਨਾਲ ਵੀ ਨਹੀਂ ਇਸ ਤਰ੍ਹਾਂ ਆਪਾਂ ਛਾਨਣਾ ਹੋਵੇ, ਫਿਰ ਆਪਾਂ ਇੱਕ ਪਤਲਾ ਜਿਹਾ ਕੱਪੜਾ ਲੈ ਕੇ ਉਹਦੇ ਵਿੱਚ ਪਾ ਕੇ ਤੇ ਉਹਨੂੰ ਆਪਾਂ ਜੂਸ ਉਹਦੇ ਵਿੱਚੋਂ ਕੱਢ ਸਕਦੇ ਹਾਂ। ਤੇ ਆਹ ਵੇਖੋ, ਤੁਸੀਂ ਦੇਖ ਸਕਦੇ ਕਿੰਨਾ ਵਧੀਆ ਜੂਸ ਨਿਕਲ ਕੇ ਤਿਆਰ ਰੈਡੀ ਹੋ ਗਿਆ। ਤੇ ਮੈਂ ਦੂਸਰਾ ਵੀ ਬੈਚ ਇਸੇ ਤਰ੍ਹਾਂ ਦਾ ਬਣਾ ਇਸ ਤਰ੍ਹਾਂ ਹੀ ਬਣਾ ਲਵਾਂਗੀ।
ਆਹ ਦੇਖੋ, ਕਿੰਨਾ ਵਧੀਆ ਜੂਸ ਨਿਕਲ ਕੇ ਇਸ ਤਰ੍ਹਾਂ ਹੋ ਗਿਆ। ਮੈਂ ਦੂਸਰਾ ਵੀ ਜੂਸ ਪਾ ਲਵਾਂਗੀ ਇਹਦੇ ਵਿੱਚ। ਸਰਦੀ ਦਾ ਮੌਸਮ ਦੇ ਵਿੱਚ ਗਾਜਰਾਂ, ਕਿੰਨੂ ਤੇ ਹੁਣ ਬਹੁਤ ਕਿੰਨੂ ਗਾਜਰਾਂ ਆਉਣ ਡੀਆਂ, ਤੇ ਆਪਾਂ ਇਹ ਇਹਦਾ ਜੂਸ ਘਰ ਵਿੱਚ ਬਣਾ ਕੇ ਤਿਆਰ ਕਰਕੇ ਆਪਣੇ ਬੱਚਿਆਂ ਨੂੰ ਸਾਫ ਸੁਥਰਾ ਜੂਸ ਬਣਾ ਕੇ ਦੇ ਸਕਦੇ ਹਾਂ। ਤੇ ਨਾਲੇ ਆਹ ਜੂਸ ਪੀਣ ਨਾਲ, ਆਪਾਂ ਇੱਕ ਗਲਾਸ ਜੂਸ ਪੀ ਲਈਏ ਤੇ ਇਹਦੇ ਨਾਲ ਐਨਰਜੀ ਬਹੁਤ ਵਧੀਆ, ਆਪਣੇ ਸਰੀਰ ਨੂੰ ਐਨਰਜੀ ਮਿਲਦੀ ਹੈ। ਤੇ ਜੂਸ ਘਰ ਵਿੱਚ ਇਹ ਕੋਈ ਇਹਦੇ ਵਿੱਚ ਖਰਚਾ ਨਹੀਂ ਹੈਗਾ ਘਰ ਜੂਸ ਬਣਾਉਣ ਦਾ। ਆਪਾਂ ਘਰ ਵਿੱਚ ਜੂਸ ਬਣਾ ਕੇ ਆਪਾਂ ਆਪਣੇ ਸਾਰੇ ਪਰਿਵਾਰ ਨੂੰ ਘਰ ਵਿੱਚ ਜੂਸ ਪਿਆ ਸਕਦੇ ਹਾਂ, ਆਪਣੇ ਬੱਚਿਆਂ ਨੂੰ, ਤੇ ਆਪ ਆਪ ਵੀ ਆਪਾਂ ਡੇਲੀ ਪੀਣਾ ਚਾਹੀਦਾ ਜੂਸ ਵੀ। ਤੇ ਬਹੁਤ ਵਧੀਆ ਜੂਸ ਨਿਕਲ ਕੇ ਤਿਆਰ ਹੋ ਗਿਆ। ਤੇ ਇਹਦੇ ਵਿੱਚੋਂ ਮੈਂ ਚੰਗੀ ਤਰ੍ਹਾਂ ਇਸ ਤਰ੍ਹਾਂ ਆਪਾਂ ਜੂਸ ਕੱਢ ਲਵਾਂਗੇ। ਤੇ ਜੂਸ ਬਣਾਉਣ ਦਾ ਕੋਈ ਮੁਸ਼ਕਲ ਕੰਮ ਨਹੀਂ ਹੈਗਾ, ਬਹੁਤ ਈਜੀ ਨਾਲ ਜੂਸ ਬਣ ਕੇ ਰੈਡੀ ਹੋ ਜਾਂਦਾ। ਅੱਧਾ ਚਮਚ ਆਪਾਂ ਕਾਲਾ ਨਮਕ ਪਾ ਦਿੰਨੇ ਆ। ਤੇ ਇਹਦੇ ਵਿੱਚ ਮਿੱਠੇ ਦੀ ਜ਼ਰੂਰਤ ਨਹੀਂ ਹੁੰਦੀ, ਜੇ ਤੁਹਾਨੂੰ ਮਿੱਠਾ ਪਸੰਦ ਤੁਸੀਂ ਥੋੜੀ ਚੀਨੀ ਪਾ ਸਕਦੇ। ਅੱਵਲ ਤੇ ਇਹ ਗਾਜਰਾਂ ਵੀ ਮਿੱਠੀਆਂ, ਆਪਣੇ ਕਿੰਨੂ ਵੀ ਮਿੱਠੇ ਆ ਰਹੇ ਆ, ਚੀਨੀ ਦੀ ਬਿਲਕੁਲ ਲੋੜ ਨਹੀਂ ਆ। ਤੇ ਨਮਕ ਪਾ ਨਮਕ ਪਾ ਕੇ ਆਪਾਂ ਜੂਸ ਨੂੰ ਪੀ ਸਕਦੇ ਆ। ਤੇ ਜੂਸ ਇਸ ਤਰ੍ਹਾਂ ਤਰ੍ਹਾਂ ਹੀ ਮਿੱਠਾ ਹੁੰਦਾ ਹੈ। ਤੇ ਹੁਣ ਆਪਾਂ ਜੂਸ ਨੂੰ ਆਪਾਂ ਗਲਾਸ ਵਿੱਚ ਪਾ ਲਵਾਂਗੇ। ਜੂਸ ਦੀ ਤੁਹਾਨੂੰ ਵੀਡੀਓ ਵਧੀਆ ਲੱਗੀ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ ਜੀ। ਚੈਨਲ ਨੂੰ ਸਬਸਕ੍ਰਾਈਬ ਕਰ ਦਿਆ ਕਰੋ, ਬੈਲ ਦਾ ਬਟਨ ਜ਼ਰੂਰ ਦਬਾ ਦਿਆ ਕਰੋ। ਤੁਸੀਂ ਕਮੈਂਟਾਂ ਵਿੱਚ ਤੁਸੀਂ ਦੱਸ ਸਕਦੇ ਹੋ ਜੂਸ ਦੀ ਰੈਸਪੀ ਕੋਈ ਵੀ, ਜਿਹੜੀ ਵੀ ਤੁਸੀਂ ਸਾ ਤੁਸੀਂ ਸਾਡੀ ਰੈਸਪੀ ਵੇਖਦੇ, ਤੁਸੀਂ ਜ਼ਰੂਰ ਦੱਸਿਆ ਕਰੋ ਸਾਨੂੰ। ਤੇ ਵੀਡੀਓ ਵੇਖਣ ਦਾ ਬਹੁਤ ਬਹੁਤ ਧੰਨਵਾਦ ਜੀ। ਸਤਿ ਸ਼੍ਰੀ ਅਕਾਲ ਜੀ।